ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਸਲਾਮ ਵਾਲੇਕਮ। ਹਾਲੇਲੂਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡਾ ਮੇਰੇ, ਸਾਡੇ ਆਪਣੇ ਨਵੇਂ ਵਲੌਗ 'ਚ, ਨਵੀਂ ਵੀਡੀਓ 'ਚ। ਆਓ ਅੱਜ ਦਾ ਦਿਨ ਕਰਦੇ ਹਾਂ ਇਕੱਠੇ ਸਪੈਂਡ। ਤੇ ਬਾਕੀ ਗਰਮੀ ਬਹੁਤ ਹੈ, ਆਪਦਾ ਧਿਆਨ ਰੱਖੋ, ਠੀਕ ਹੈ ਜੀ, ਤੇ ਆਪਦੇ ਬੱਚਿਆਂ ਦਾ ਵੀ ਧਿਆਨ ਰੱਖੋ। ਆਓ ਲੈ ਚੱਲਦੇ ਹਾਂ ਤੁਹਾਨੂੰ। ਪਹਿਲਾਂ ਆਪਾਂ ਇੱਕ ਪਾਠ ਤੇ ਆਪਾਂ ਹਾਜ਼ਰੀ ਲਵਾਵਾਂਗੇ, ਫਿਰ ਅੱਗੇ ਦੀ ਅੱਗੇ ਤੁਹਾਨੂੰ ਬਾਕੀ ਚੀਜ਼ਾਂ ਵਿਖਾਵਾਂਗੇ। ਤਰਜ਼ ਬਣ ਗਈ। ਆਓ ਲੈ ਚੱਲੀਏ ਮਿੱਤਰੋ। ਸਿਆਣੇ ਕਹਿੰਦੇ ਆ ਵੀ ਜਦੋਂ ਤੁਸੀਂ ਘਰੋਂ ਨਿਕਲੋ, ਤੁਹਾਡੇ ਮੱਥੇ ਮਤਲਬ ਕੋਈ ਚਵਲ ਚਗਲ ਕੋਈ ਇਹੋ ਜਿਹਾ ਤੁਹਾਡੇ ਮੱਥੇ ਨਾ ਲੱਗੇ। ਜਦੋਂ ਤੁਸੀਂ ਘਰ ਦੇ ਬਾਹਰ ਨਿਕਲੋ, ਜੇ ਨਿਕਲਦੇ ਹੋ ਤਾਂ 5-10 ਮਿੰਟ ਮਤਲਬ ਵੇਟ ਕਰਕੇ ਹੀ ਜਾਓ, ਜਦੋਂ ਵੀ ਮੱਥੇ ਲੱਗਦਾ। ਜਦੋਂ ਇਹ ਗੱਲਾਂ ਵੈਸੇ ਕਈ ਵਾਰ ਤਾਂ ਸੱਚ ਵੀ ਹੈ, ਕਈ ਵਾਰ ਚਲੋ ਆਪਾਂ ਧਿਆਨ ਨਹੀਂ ਦਿੰਦੇ। ਆਹ ਹੁਣ ਉਹੀ ਕੰਮ ਮੇਰੇ ਨਾਲ ਹੋਇਆ, ਨਿਕਲਿਆ ਤੇ ਅੱਗੇ ਫਾਟਕ ਮਿਲ ਗਿਆ। ਚਲੋ ਹੁਣ ਕੀ ਕਹਿ ਸਕਦੇ ਹਾਂ। ਆਹ ਮੂਹਰੇ ਸਨੀ ਦਿਓਲ ਹੁਣੀ ਆ ਗਏ ਨੇ ਗੁਰਦਾਸਪੁਰ ਤੋਂ ਟਰੱਕ ਲੈ ਕੇ ਸਿੱਧਾ ਇੱਧਰ ਨੂੰ। ਚਲੋ ਕੋਈ ਨਹੀਂ, ਵੇਟ ਕਰਦੇ ਹਾਂ। ਤੁਪਕਾ ਨਹੀਂ ਦਿੰਦੇ। ਬਹੁਤ ਬਹੁਤ ਧੰਨਵਾਦ, ਸਾਡੇ ਨਿਰੰਜਨ ਬਾਈ ਸਾਡੇ ਵਲੌਗ ਵਿੱਚ ਪੇਸ਼ ਹੋ ਰਹੇ ਨੇ। ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਸਾਰਾ ਰੋਪੜ, ਰੋਪੜ ਤਾਂ ਸਾਰਾ ਕੀਤਾ ਹੀ ਕੀਤਾ, ਸਾਡੇ ਆਲੇ ਦੁਆਲੇ ਦੇ ਸਾਰੇ ਜ਼ਿਲ੍ਹੇ ਇਹਨਾਂ ਨੇ ਕਰਜ਼ਾਈ ਕਰਤੇ। ਇਹਦੇ ਤੋਂ ਭਾਵ ਹੈ ਕਿ ਇਹ ਬਾਈ ਜੀ ਸਾਡੇ ਲੋਨ ਡਿਪਾਰਟਮੈਂਟ 'ਚ ਨੇ। ਅਸੀਂ ਵੀ ਇਹਨਾਂ ਵੱਲੋਂ ਕਰਜ਼ਾਈ ਹਾਂ, ਪਰ ਉਹ ਰੁਕ ਜਾਓ, ਗੱਡੀ ਲੌਕ ਨਹੀਂ ਕੀਤੀ। ਲਓ ਜੀ, ਅਸੀਂ ਪਾਠ ਤੇ ਪਹੁੰਚ ਚੁੱਕੇ ਹਾਂ। ਇਹ ਕੌਣ ਆ? ਅੱਛਾ, ਨਿਰੰਜਨ ਬਾਈ। ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵਲੌਗ 'ਚ ਆਏ।
ਓ ਮਹਾਰਾਜ।
ਹੈਂ ਭਾਜੀ, ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਆਲਾ ਦੁਆਲਾ ਸਾਰਾ ਏਰੀਆ ਕਰਜ਼ਾਈ ਕੀਤਾ ਹੋਇਆ।
ਨਹੀਂ, ਅਸੀਂ ਨਹੀਂ ਮਹਾਰਾਜ, ਨਹੀਂ।
ਬਹੁਤ ਬਹੁਤ ਧੰਨਵਾਦ।
ਠੀਕ ਹੈ।
ਵਾਹਿਗੁਰੂ ਵਾਹਿਗੁਰੂ। ਫੇਰ ਮਿਲਦੇ ਹਾਂ, ਮੱਥਾ ਟੇਕ ਲਈਏ। ਇਹ ਹੈਗੇ ਸਾਡੇ ਜੀ ਮੀਤ ਭਾਜੀ, ਇਹਨਾਂ ਨੇ ਵੀ ਕਈ ਜ਼ਿਲ੍ਹੇ ਕਰਜ਼ਾਈ ਕਰਤੇ ਆ। ਪ੍ਰਧਾਨ ਜੀ ਵੀ ਪਹੁੰਚ ਚੁੱਕੇ ਨੇ ਸਾਡੇ ਵਿੱਚ। ਮਹਿੰਦਰ ਬਾਈ ਤਾਂ ਆਲਵੇਜ਼ ਹੀ ਗੁਲਾਬ ਜਾਮਣਾਂ ਨੂੰ। ਇਹ ਸਾਡੇ ਛੋਟੂ ਭਾਜੀ ਨੇ ਜੀ, ਇਹਨਾਂ ਤੋਂ ਬਿਨਾਂ ਬਿਜਲੀ ਨਹੀਂ ਚੱਲਦੀ ਜੀ। ਜਦੋਂ ਇਹਨਾਂ ਨੇ ਜਾ ਕੇ ਉੱਥੇ ਜਨਰੇਟਰ ਦੀ ਕਿੱਕ ਮਾਰਨੀ ਆ, ਤਾਂ ਕਿਤੇ ਜਾ ਕੇ ਰੋਪੜ ਨੂੰ ਬਿਜਲੀ ਮਿਲਣੀ ਆ ਜੀ। ਦਿੱਲੀ ਤੱਕ ਇਹਨਾਂ ਦੀ ਪਹੁੰਚ ਹੈ ਜੀ। ਕੇਜਰੀਵਾਲ ਨੂੰ ਇਹ ਉਂਗਲਾਂ ਤੇ ਨਚਾਉਂਦੇ ਨੇ। ਪ੍ਰਧਾਨ ਜੀ, ਅੱਜ ਦਾ ਮਤਲਬ ਦੇਖੋ, ਆਪਾਂ ਕਰਨਾ ਸਾਰਿਆਂ ਬੰਦਿਆਂ ਨੂੰ ਪੋਜ਼ੀਟਿਵ, ਠੀਕ ਹੈ ਜੀ? ਆਪਾਂ ਪੋਜ਼ੀਟਿਵਿਟੀ ਲੈ ਕੇ ਚੱਲਣੀ ਆ, ਆਪਾਂ ਕੁਝ ਵੀ ਨੈਗੇਟਿਵਿਟੀ ਨਹੀਂ ਦਿਖਾਉਣੀ। ਨੈਗੇਟਿਵਿਟੀ ਆਪਾਂ ਉਦੋਂ ਦਿਖਾਉਣੀ ਆ ਜਦੋਂ ਮਤਲਬ ਆਪਣੇ ਕੀੜਾ ਜਾਗ ਗਿਆ ਵੀ ਆਪਾਂ ਬਹੁਤ ਛੇਤੀ ਮਤਲਬ ਵਾਇਰਲ ਹੋਣਾ ਜਾਂ ਕੁਝ ਹੋਣਾ, ਠੀਕ ਹੈ? ਵੈਸੇ ਤਾਂ ਆਪਾਂ ਪੋਜ਼ੀਟਿਵਿਟੀ ਦੀਆਂ ਹੀ ਗੱਲਾਂ ਕਰਨੀਆਂ ਨੇ, ਕੁਝ ਪੋਜ਼ੀਟਿਵਿਟੀ ਦੇ ਆਪਣੇ ਵਿਚਾਰ ਸਾਂਝੇ ਕਰੋ।
ਲਾਡੀ ਵੀਰ, ਬਲੀਵ ਇਨ ਕਰਮਾ। ਜਿਵੇਂ ਤੁਸੀਂ ਕਹੀ ਨਾ ਗੱਲ, ਨੈਗੇਟਿਵ ਗੱਲ ਨਹੀਂ ਕਰਨੀ, ਇਹ ਵੀ ਕਰਮਾ ਹੈ। ਆਪਾਂ ਨੈਗੇਟਿਵ ਹੋਣਾ ਕਿਉਂ, ਕਰਨਾ ਕਿਉਂ? Positive, only positive vibes. ਆਪਣੇ ਸਰਾਊਂਡਿੰਗ ਹਰ ਲਈ, ਹਰ ਇਨਸਾਨ ਲਈ ਆਪਾਂ ਪੋਜ਼ੀਟਿਵ ਵਾਈਬਸ ਕਰਨੀ।
ਬਿਲਕੁਲ ਜੀ, ਬਿਲਕੁਲ।
ਆਪਾਂ ਨੈਗੇਟਿਵ ਨਾ ਕਰਨਾ, ਨਾ ਹੋਣ ਦੇਣਾ, ਨਾ ਹੋਣਾ।
ਬਿਲਕੁਲ ਜੀ।
ਬੀ ਪੋਜ਼ੀਟਿਵ। ਮੇਰਾ ਬਲੱਡ ਗਰੁੱਪ ਬੀ ਹੈ। Thank you.
ਬਹੁਤ ਹੀ ਅੱਛੇ ਵਿਚਾਰ ਸੀ ਪ੍ਰਧਾਨ ਜੀ ਨੇ, ਪਰ ਪੋਜ਼ੀਟਿਵ ਗੱਲ ਕੀਤੀ ਹੈ, ਪਰ ਲੰਘ ਮੇਰੇ ਸਿਰ ਤੋਂ ਗਈ। ਚਲੋ, ਹੈ ਤਾਂ ਪੋਜ਼ੀਟਿਵ ਸੀ ਨਾ। ਲਓ ਜੀ, ਲੰਗਰ ਖਾਧਾ ਜਾ ਰਿਹਾ। ਛਕੋ ਭਾਜੀ, ਛਕੋ। ਵਾਹ ਜੀ ਵਾਹ ਭਾਜੀ। ਹਲਵਾ ਹੈ, ਹਲਵਾ। ਹਾਂਜੀ, ਹਲਵਾ ਭਾਜੀ। ਹਾਂਜੀ, ਹਲਵਾ ਨਹੀਂ ਹੈ, ਸਾਡੇ ਲਈ ਤਾਂ ਕੜਾਹ ਹੈ ਭਾਜੀ। ਅਸੀਂ ਤਾਂ ਕੜਾਹ ਕਹਾਂਗੇ ਇਹਨੂੰ। ਲਓ ਵੀ ਵੀਰਿਓ, ਗਰਮੀ ਹੈਗੀ ਬਹੁਤ, ਹੋ ਗਿਆ ਬੁਰਾ ਹਾਲ। ਠੀਕ ਹੈ ਜੀ, ਇਸੇ ਕਾਰਨ ਕਰਕੇ ਮੈਂ ਕੱਲ੍ਹ ਦੀ ਪਿਛਲੇ ਵਲੌਗ 'ਚ ਵੀ ਮੈਂ ਕਿਹਾ ਹੈ ਵੀ ਮਿੱਤਰੋ, ਦਰਖਤ ਲਗਾਓ, ਦਰਖਤ ਲਗਾਓ, ਦਰਖਤ ਲਗਾਓ। ਆਹ ਸਾਡੀ ਰੋਪੜ ਦੀ ਗੋਬਿੰਦ ਵੈਲੀ ਆ, ਬਹੁਤ ਸੋਹਣੀ ਸੁਸਾਇਟੀ ਆ ਇਹ, ਬਹੁਤ ਸੋਹਣੀ ਕਲੋਨੀ ਆ। ਇਹਦੇ ਵੀ ਬਹੁਤ ਦਰਖਤ ਲੱਗੇ ਨੇ, ਇੰਨੇ ਦਰਖਤ ਲੱਗੇ ਨੇ ਤਾਂ ਵੀ ਕਮੀ ਲੱਗਦੀ ਹੈ ਇੱਥੇ ਵੀ ਦਰਖਤ ਹੋਣ ਹੋਰ, ਹੋਰ ਦਰਖਤ ਹੋਣ। ਬਹੁਤ ਦਰਖਤ ਲੱਗੇ ਨੇ ਤੇ ਇਹ ਜਿੰਨੇ ਦਰਖਤ ਲਾਏ ਜਾਣ ਉਨੇ ਹੀ ਘੱਟ ਨੇ। ਇੱਕ ਨਾ ਸਾਡੇ ਇੱਥੇ ਨੂਰਪੁਰ ਬੇਦੀ ਦਾ ਮੁੰਡਾ ਹੈ, ਉਹ BBC news 'ਤੇ ਵੀ ਉਹਦੀ ਮਤਲਬ ਖਬਰ ਆਈ ਸੀ। ਉਹ ਬਹੁਤ ਚੰਗਾ ਕੰਮ ਕਰ ਰਿਹਾ ਵਿਚਾਰਾ, ਉਹਨੂੰ ਬਹੁਤ ਐਪਰੀਸ਼ੀਏਟ ਆ। ਤੇ ਉਹ ਮੁੰਡੇ ਨੂੰ ਮੈਂ ਮਿਲੂੰਗਾ, ਉਹ ਤੋਂ ਮੈਂ ਨੌਲੇਜ ਲੈਣੀ ਆ। ਉਹ ਬਣਾਉਂਦਾ ਆ ਸੀਡ ਬਾਲ। ਉਹ ਸੀਡ ਬਾਲ ਬਣਾਉਂਦਾ ਹੈ ਤੇ ਇੰਨੀਆਂ ਇੰਨੀਆਂ ਕੁ ਬਾਲਸ ਬਣਾਉਂਦਾ ਹੈ ਤੇ ਜਿੱਥੇ ਉਹਨੇ ਭਰ ਕੇ ਰੱਖਣਾ ਤੇ ਜਾ ਕੇ ਜੰਗਲਾਂ 'ਚ ਹੋਰ ਕਿਤੇ ਜਿੱਥੇ ਉਹਦਾ ਦਿਲ ਕਰਦਾ ਉਹ ਸੀਡ ਬਾਲ ਸਿੱਟਦਾ ਜਾਂਦਾ ਆ। ਉਹਨੇ ਇਸ ਤਰੀਕੇ ਨਾਲ ਉਹਨੂੰ ਤਿਆਰ ਕੀਤਾ ਗਿਆ ਹੈ, ਅਲੱਗ-ਅਲੱਗ ਮਤਲਬ ਦਰੱਖਤਾਂ ਦੇ ਬੀਜ ਲੈ ਕੇ, ਹੈ ਨਾ, ਸੀਡ ਲੈ ਕੇ ਇੱਦਾਂ ਤਿਆਰ ਕੀਤਾ ਗਿਆ ਹੈ ਕਿ ਮਤਲਬ ਜਿੱਥੇ ਸਿੱਟੀ ਜਾਂਦਾ ਉੱਥੇ ਮੰਨ ਲਓ 10 ਸਿੱਟਦਾ, 10ਾਂ 'ਚੋਂ ਸੱਤ ਤਾਂ ਹੁੰਦੇ ਹੀ ਹੋਣਗੇ, ਅੱਠ ਹੁੰਦੇ ਹੋਣਗੇ, ਪੰਜ, ਅੱਧੋ ਅੱਧ ਦਾ ਵੀ ਤੁਸੀਂ ਲਾ ਲਓ। ਵੈਸੇ ਜੋ ਕਹਿੰਦੇ ਆ ਵੀ ਮਤਲਬ ਸਾਰੀਆਂ ਹੀ ਹੁੰਦੀਆਂ ਨੇ। ਚਲੋ ਬਾਕੀ ਮਿਹਨਤ ਦੀ ਗੱਲ ਹੈ। ਉਹ ਮੁੰਡੇ ਤੋਂ ਵੀ ਮੈਂ ਉਹਦਾ ਨੰਬਰ ਲੱਭਣਾ ਆ ਵੀ ਜਿੱਦਾਂ ਵੀ ਆ ਉਹ। ਤੇ ਇੱਕ ਮਿੰਟ ਜੀ, ਇੱਕ ਮਿੰਟ। ਉਹ ਆਪਣੇ, ਸੌਰੀ ਮਿੱਤਰੋ, ਸਾਡੇ ਵਿੱਚ ਹੀ ਆਪਣੇ ਮਿੰਕਲ ਭਾਜੀ ਆਪਾਂ ਨੂੰ ਮਿਲ ਗਏ ਸੀ, ਸੋ ਤਾਂ ਕਰਕੇ ਉਹਨਾਂ ਨਾਲ ਗੱਲਬਾਤ ਚੱਲਦੀ ਰਹੀ। ਤੇ ਹੁਣ ਪਹੁੰਚ ਗਏ ਅਸੀਂ ਆਪਣੇ ਘਰ, ਸਾਡਾ ਆਪਦਾ ਘਰ ਹੈ ਇਹ ਨਿਰੰਜਨ ਬਾਈ ਦਾ, ਉੱਥੇ ਪਹੁੰਚ ਗਏ ਤੇ ਹੁਣ ਪੀਵਾਂਗੇ ਚਾਹ ਦੀ ਸਿਪ ਸਿਪ, ਫਿਰ ਅੱਗੇ ਵਧਾਂਗੇ। Thank you. ਲੈ, ਅਸੀਂ ਤਾਂ ਡੰਗਰਾਂ ਵਾਂਗੂ ਹੱਕਤੀ ਇਹ ਮੱਛੀਆਂ। ਦੇਖ ਲਓ ਭਾਜੀ, ਛੋਟੀਆਂ ਛੋਟੀਆਂ ਹੁੰਦੀਆਂ ਸੀ ਹਨਾ, ਆਹ ਰਹਿ ਗਈ ਇੱਕ ਛੋਟੀ ਜਿਹੀ। ਵਾਹ ਜੀ ਵਾਹ, ਆਹ ਵੀ ਬਹੁਤ ਸੋਹਣੀ ਫਿਸ਼ ਆ ਯਾਰ। ਆ ਜਾ। ਲਓ ਜੀ ਲਓ, ਇੰਨੇ ਫੇਮਸ ਹੋਏ ਪਏ ਆ ਅਸੀਂ, ਸਾਡੇ ਵਲੌਗ ਨਿਰੰਜਨ ਬਾਈ ਦੇ ਘਰ 'ਚ ਚੱਲ ਰਹੇ ਨੇ। ਹੈਂ ਭਾਜੀ? Very good. ਭਾਜੀ, ਐਂ ਦੀ ਗੱਲ ਨਹੀਂ ਹੈਗੀ, ਹੈ ਨਾ, ਚਾਹੇ ਸਾਡੇ ਵਿਊ ਕਿਤੇ 100-150 ਹੀ ਆ, ਪਰ ਫੇਸਬੁੱਕ ਤੇ ਵਿਊ ਚੰਗੇ ਆ ਆਪਣੇ, ਪਰ ਇਹਦੇ ਤੇ ਆਪਣੇ ਬੰਦੇ ਤਾਂ ਦੇਖ ਰਹੇ ਆ ਨਾ ਭਾਜੀ। ਘਰ ਵਾਲਾ ਹੋਵੇ ਤਾਂ ਐਦਾਂ ਦਾ ਹੋਵੇ।
ਓਕੇ।
ਦੇਖੋ, ਚਾਹ ਬਣਾਈ ਜਾ ਰਹੀ ਆ।
ਇਹ ਆਪਣੇ ਛੋਟੇ ਵੀਰ ਲਈ ਚਾਹ ਬਣਾ ਰਹੇ ਆ ਸ਼ੱਕਰ ਵਾਲੀ।
ਵੈਰੀ ਗੁੱਡ ਭਾਜੀ।
ਬੜੀ ਪਸੰਦ ਹੈ ਮੇਰੇ ਵੀਰ ਨੂੰ ਸ਼ੱਕਰ ਵਾਲੀ ਚਾਹ।
ਨਹੀਂ, ਸ਼ੱਕਰ ਵਾਲੀ ਚਾਹ ਤਾਂ ਭਾਜੀ ਸਾਨੂੰ ਪਸੰਦ ਹੈ, ਪਰ ਗੱਲ ਇੱਕ ਇਹ ਆ, ਜਿਹੜੀ ਤੁਸੀਂ ਇਹ ਭਾਬੀ ਵਾਲੀਆਂ ਵੀ ਸਾਰੀਆਂ ਮਤਲਬ ਕਿ ਗਤੀਵਿਧੀਆਂ ਤੁਸੀਂ ਸਾਂਭੀਆਂ ਹੋਈਆਂ।
ਦੇਖੋ, ਇਹ ਇੱਕ ਜੀਵਨ ਸਾਥੀ ਨੂੰ ਸਪੋਰਟ ਕਰਨੀ ਹੁੰਦੀ ਹੈ, ਹੈ ਨਾ?
ਨਹੀਂ ਭਾਜੀ।
ਵੀ ਜਿੱਦਾਂ ਉਹ ਸਾਡੇ ਕੰਮ ਕਰਦੇ ਆ ਤੇ ਅਸੀਂ ਉਹਨਾਂ ਦੇ ਕੰਮ ਨਹੀਂ ਕਰ ਸਕਦੇ?
ਨਹੀਂ, ਕਰ ਤਾਂ ਸਕਦੇ ਆ, ਬਟ ਮੈਂ ਦੇਖ ਰਿਹਾ ਸਪੋਰਟ ਸਿਸਟਮ ਸਾਰਾ ਹੀ ਤੁਹਾਡੇ ਵੱਲੋਂ ਚੱਲ ਰਿਹਾ ਭਾਜੀ।
ਨਹੀਂ, ਨਹੀਂ, ਝਾੜੂ ਪੋਚਾ ਨਹੀਂ ਮੈਂ ਕਰਦਾ ਵੀਰੇ, ਸਿਰਫ ਚਾਹ ਚੂਹ ਹੀ ਬਣਾ ਲੈਂਦਾ।
ਅੱਛਾ, ਮਤਲਬ ਇਹੀ ਇੰਨਾ ਕੁ ਹੈ, ਮਤਲਬ ਗੱਲ ਅਸੀਂ ਜ਼ਿਆਦਾ ਚੱਕ ਰਹੇ ਹਾਂ, ਐਡੀ ਵੱਡੀ ਗੱਲ ਹੈ ਨਹੀਂ।
ਹਾਂ, ਐਡੀ ਗੱਲ ਹੈ ਨਹੀਂ ਵੀ ਤੁਸੀਂ ਜ਼ਿਆਦਾ ਦਿਲ ਤੇ ਨਾ ਲਾਓ ਇਹ ਚੀਜ਼ ਨੂੰ। ਕੱਲ੍ਹ ਨੂੰ ਤੁਹਾਡਾ ਵੀ ਟਾਈਮ ਆਉਣਾ ਹੈ, ਤਾਂ ਤੁਹਾਨੂੰ ਵੀ ਸੇਵਾ ਦਾ ਮੌਕਾ ਮਿਲਣਾ ਹੈ।
ਠੀਕ ਹੈ, ਇਹ ਗੱਲ ਠੀਕ, ਜੈਸੀ ਸਹੀ ਹੈ ਇਹ ਗੱਲ? ਬਿਲਕੁਲ ਸਹੀ ਹੈ। ਬਸ ਠੀਕ ਹੈ, ਵੀ ਮਤਲਬ ਚਾਹ ਤੱਕ ਹੀ ਸੀਮਤ ਨੇ, ਹੈਂ?
ਨਹੀਂ, ਐਂ ਤਾਂ ਬ੍ਰੈਡ ਪਕੌੜੇ ਵੀ ਬਣਾ ਲਈਦੇ ਆ।
ਲਓ ਜੀ, ਇਹ ਸੀ ਸਾਡੇ ਨਿਰੰਜਨ ਬਾਈ ਸੇਵਾ ਕਰਦੇ ਹੋਏ, ਚਾਹ ਦੀ ਸੇਵਾ। ਸਾਡੇ ਵਲੌਗ ਵੀ ਚੱਲ ਰਹੇ ਨੇ ਨਾਲ ਦੀ ਨਾਲ। ਆ ਜਾਓ ਵੀ ਗਾਇਜ਼, ਅੱਜ ਤੁਹਾਨੂੰ ਰੋਪੜ ਥਰਮਲ ਪਲਾਂਟ ਦਿਖਾਉਂਦੇ ਆ। ਆ ਜਾਓ।
ਕਿਆ ਹਾਲ ਕਰਿਆ ਵਾ।
ਹੋਰ ਦੇਖ ਲਓ ਥਰਮਲ। ਹਾਂਜੀ।
ਜਿਹੜਾ ਝੱਖੜ ਹੁੰਦਾ।
ਉਹੀ ਤਾਂ ਗੱਲ ਆ। ਇਹ ਆ ਜੀ ਸਾਡਾ ਰੋਪੜ ਦਾ ਥਰਮਲ ਪਲਾਂਟ। ਉਹ ਸੁਣਿਆ ਨਹੀਂ ਗੀਤ, ਕਿਹੜੇ ਸਿੰਗਰ ਦਾ ਗੀਤ ਸੀ ਭਾਜੀ ਉਹ? ਬੜਾ ਵਾਤਾਵਰਨ ਖਰਾਬ ਨੀ ਧੂੰਆਂ ਉੱਡਦਾ ਥਰਮਲ ਦਾ। ਹੈਂ ਜੀ, ਇਹ ਹੈ ਜੀ ਸਾਡਾ ਥਰਮਲ।
ਬੜਾ ਵਾਤਾਵਰਨ ਖਰਾਬ ਨੀ ਧੂੰਆਂ ਉੱਡਦਾ ਥਰਮਲ ਦਾ।
ਮੈਂ ਕਹਿੰਦਾ ਜੀ, ਆਹ ਤਾਂ ਏਰੀਆ ਇੰਨਾ ਬਲੈਸਡ ਆ ਨਾ, ਇੰਨਾ ਬਲੈਸਡ ਏਰੀਆ ਵੀ ਤੁਸੀਂ ਕੁਦਰਤ ਦੇਖੋ ਕਿੰਨੀ ਨੇੜੇ ਆ ਇੱਥੇ। ਹੈਂ, ਤੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੂੰ ਵੇ ਮਾਹੀਆ। ਹੈਂ?
ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਮਾਹੀਆ।
ਐਂ ਜੇ ਨੱਚਦੀ ਹੁੰਦੀ।
ਝੀਲਾਂ?
ਬੜਾ ਉੱਡਦਾ ਧੂੰਆਂ ਥਰਮਲ ਦਾ ਤੈਨੂੰ।
ਬੜਾ ਵਾਤਾਵਰਨ ਖਰਾਬ ਨੀ ਧੂੰਆਂ ਉੱਡਦਾ ਥਰਮਲ ਦਾ। ਆ ਜਾਂਦਾ ਕੱਦੂ ਦਾ ਬਾਪੂ। ਤੇ ਆਹ ਦੇਖੋ, ਹੌਲੀ ਚੱਲੋ, ਐਂ ਕਿਵੇਂ ਚੱਲੋ? ਆਹ ਦੇਖੋ ਜੀ।
ਇੱਧਰ ਨੂੰ ਮੁੜਦਾ।
ਸੱਜੇ ਚੱਲੀਏ?
ਸੱਜੇ।
ਸੂਜੇ।
ਇੱਧਰ ਆ ਗਏ ਹੁਣ।
ਇਹ ਬਾਈ ਦਾ ਦਫ਼ਤਰ ਇੱਧਰ ਆ ਗਿਆ। ਮੈਂ ਕਹਿੰਦਾ ਜੀ ਛੱਡ ਦੋ।
ਮਿਸਟਰ ਡੈਨੀ ਦਾ ਦਫ਼ਤਰ ਇੱਧਰ।
ਹਾਂ, ਸਾਡੇ SDO ਸਾਹਿਬ, ਤੁਹਾਨੂੰ ਪਤਾ ਹੀ ਹੈ ਫਿਰ, SDO ਸਾਹਿਬ ਬੈਠੇ ਨੇ।
ਠੀਕ ਆ।
ਉਹ ਮਦਰਾਸੀ ਕੰਟੀਨ ਵਾਲੇ ਹੈਗੇ ਆ ਹੁਣ, ਡੋਸੇ ਵਾਲੇ?
ਮਦਰਾਸੀ ਕੰਟੀਨ ਡੋਸੇ ਵਾਲੇ।
ਕੰਟੀਨ ਤਾਂ ਛੱਡ ਗਏ।
ਛੱਡ ਗਏ ਜੀ ਡੋਸਾ ਹੁਣ।
ਇੱਧਰ ਪਾਠ ਹੁੰਦਾ ਹੁੰਦਾ ਸੀਗਾ, ਹੁੰਦਾ ਹੁਣ ਵੀ ਆਹ ਜਗ੍ਹਾ ਤੇ?
ਹੁਣ ਨਹੀਂ ਵੀਰੇ, ਹੁਣ ਤਾਂ ਰਿਹਾ ਨਹੀਂ ਸਟਾਫ ਉਦਾਂ ਦਾ ਪਹਿਲਾਂ ਵਰਗਾ।
ਲਓ ਜੀ ਲਓ, ਦੇਖੋ ਸਹੀ। ਵਾਹ ਜੀ ਵਾਹ।
ਟਰੱਕ ਦੇਖੋ ਕਿੰਨਾ ਪੁਰਾਣਾ ਲਾਡੀ।
ਹਾਂ, ਬਹੁਤ ਪੁਰਾਣਾ ਟਰੱਕ ਹੈ ਜੀ। ਆ ਜਾਓ ਭਾਜੀ, ਆ ਜਾਓ, ਤੁਹਾਨੂੰ ਦਿਖਾਈਏ ਇੱਥੋਂ ਦਾ ਮਾਹੌਲ। ਭਾਜੀ, ਇਹ ਥਰਮਲ ਆ, ਉਹ ਦੇਖੋ ਚਿਮਨੀਆਂ। ਇਹ ਆ ਜਿਹੜਾ ਗਾਣਾ ਹੈ, ਇਹਦੇ ਤੇ ਬਣਿਆ ਭਾਜੀ, ਬੜਾ ਵਾਤਾਵਰਨ ਖਰਾਬ ਨੀ ਧੂੰਆਂ ਉੱਡਦਾ ਥਰਮਲ ਦਾ। ਹਾਂਜੀ, ਤੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੂੰ ਵੇ ਮਾਹੀਆ। ਹੈਂ ਭਾਜੀ, ਉਹ ਬਾਬਾ ਜੀ, ਉਹ ਦੇਖੋ ਪਾਣੀ ਦਾ ਟੈਂਕਰ ਭਰਦੇ ਹੋਏ। ਅੰਬੈਸਡਰ ਦੇਖੋ ਭਾਜੀ, ਇਹ ਚੀਫ ਦੀ ਅੰਬੈਸਡਰ ਸੀਗੀ ਮੈਨੂੰ ਲੱਗਦਾ ਨਾ, ਇੱਥੇ ਦੇ ਜਿਹੜੇ ਚੀਫ ਦੀ। ਆਹ ਦੇਖੋ, ਆਹ ਟਰੈਕਟਰ ਦਾ ਨੰਬਰ ਭਾਜੀ ਮੇਰੇ ਸਕੂਟਰ ਦਾ ਹੁੰਦਾ ਸੀ PBR 4638, ਇਹਦਾ ਸੀਗਾ PBR 1925। PBR 4638 ਤੋਂ ਐਨੀ ਭਾਜੀ ਨੂੰ ਵੀ ਯਾਦ ਹੋਣਾ, ਪਰ ਐਨੀ ਭਾਜੀ ਨੂੰ ਵੀ 4638। ਆਹ ਦੇਖੋ, ਇਹ ਚੀਫ ਸਾਹਿਬ ਵਾਲੀ ਓ ਐਂਬੈਸਡਰ। ਭਾਜੀ, ਗੱਲ ਆ ਇੱਕ ਆ, ਦੇਖੋ 0700 ਨੰਬਰ ਐਂਬੈਸਡਰ। ਭਾਜੀ, ਇਹ ਦੇਖੋ ਕਿੰਨੀ ਨਵੀਂ ਪਈ ਆ। ਇਹ ਤਾਂ ਊਂ ਉੱਤੋਂ ਗੰਦੀ ਮੰਦੀ ਹੋ ਗਈ, ਪਰ ਇਹਨੂੰ ਕਵਰ ਕਰਕੇ ਰੱਖਣਾ ਚਾਹੀਦਾ ਸੀ। ਹਾਂਜੀ। ਹਾਂ, ਜਾਮਣਾਂ ਜੁਮਣਾਂ। ਭਾਜੀ, ਇੱਥੇ ਤਾਂ ਹਰੇਕ ਤਰ੍ਹਾਂ ਦਾ ਦਰਖਤ ਹੈ। ਆ ਜਾਓ, ਉਹ ਆ ਚਿਮਨੀਆਂ ਦੇਖੋ, ਦ੍ਰਿਸ਼ ਦੇਖੋ ਬਾਈ ਜੀ, ਦੇਖੋ, ਦੇਖੋ।
ਨਹੀਂ, ਉੱਥੇ ਕੰਡਾ ਕੰਡਾ ਕਰਦੇ।
ਅੱਛਾ, ਗੱਡੀਆਂ ਦਾ, ਹਾਂਜੀ।
ਕਿੰਨੇ ਪਏ ਆ ਓਏ। ਇਹ ਆਪਾਂ ਲੈ ਕੇ ਨਹੀਂ ਜਾ ਸਕਦੇ?
ਨਹੀਂ।
ਇਹ ਮਤਲਬ ਇਹਨਾਂ ਦੀ ਬੋਲੀ ਹੁੰਦੀ ਹੈ ਡਰੰਮਾਂ ਦੀ?
ਇਹ ਚਲੇ ਜਾਂਦੇ ਵੀਰੇ ਦੁਬਾਰਾ, ਹਾਂ, ਬੋਲੀ ਹੁੰਦੀ ਹੈ ਫਿਰ।
ਦੇਖੋ ਸੰਗਤ ਜੀ, ਇਹ ਆ ਟਰਬਾਈਨ, ਇੰਨੀਆਂ ਟਰਬਾਈਨਾਂ ਦੂਰ ਦੂਰ ਤੱਕ। ਮਹਿੰਦਰ ਬਾਈ, ਟਰਬਾਈਨ ਹੀ ਹੈ ਇਹ? ਚਲੋ ਕੁਛ ਵੀ ਹੈ ਜੀ। ਦੇਖੋ ਸੰਗਤ ਜੀ, ਓ ਵਾਹ! ਅੱਜ ਤੁਹਾਨੂੰ ਥਰਮਲ ਪਲਾਂਟ ਰੋਪੜ ਦੇ ਪੂਰੇ ਸਿਸਟਮ ਦਿਖਾਉਣਾ। ਨਹੀਂ ਭਾਜੀ, ਆਹ ਜਿਹੜਾ ਆਹ ਪਾਣੀ ਕਹਿ ਰਹੇ ਹੋ ਤੁਸੀਂ? ਆਹ ਵਾਲਾ ਪਾਣੀ ਕਹਿ ਰਹੇ ਹੋ? ਇਹ ਬੈਟਰੀਆਂ ਵਾਲਾ ਪਾਣੀ ਹੈ?
ਹਾਂਜੀ, ਹਾਂਜੀ।
ਹਾਂਜੀ।
ਹਾਂਜੀ, ਹਾਂਜੀ।
ਨਹੀਂ, ਇਹ ਮੈਨੂੰ ਸਮਝਾਇਓ ਜਰਾ, ਬਰੀਫਲੀ ਸਮਝਾਇਓ ਕੀ ਸਿਸਟਮ ਹੈ ਇਹ?
ਇਹ 70 ਮੀਟਰ ਕਿਊਬ ਚੱਲ ਰਿਹਾ ਇਸ ਟਾਈਮ, ਇਹ ਪ੍ਰੋਡਕਸ਼ਨ ਜਿਹੜੀ ਚੱਲ ਰਹੀ ਹੈ ਇਹਦੇ ਵਿੱਚ।
ਅੱਛਾ।
ਹਾਂਜੀ, ਹਾਂਜੀ।
ਨਹੀਂ, ਇਹ ਜਾ ਕਿੱਥੇ ਰਿਹਾ ਹੈ? ਇਹ ਵੇਸਟੇਜ ਆ ਜਾਂ ਇਹ?
ਨਹੀਂ, ਨਹੀਂ, ਇਹ ਟੈਂਕਾਂ ਦੇ ਵਿੱਚ ਸਟੋਰੇਜ ਆ ਰਹੀ ਹੈ ਆਪਣੀ।
ਟੈਂਕਰ ਦੇ ਵਿੱਚ ਸਟੋਰੇਜ ਆ ਰਹੀ ਹੈ?
ਹਾਂਜੀ, ਹਾਂਜੀ।
ਅੱਛਾ, ਮਤਲਬ ਇਹਦਾ ਮਤਲਬ ਕੰਮ ਕੀ ਹੈ? ਥੋੜ੍ਹਾ ਇਨ ਸ਼ਾਰਟ ਚ ਸਮਝਾਇਓ।
ਇਹ ਆਪਣਾ ਬੋਇਲਰ ਦੇ ਵਿੱਚ ਜਿਹੜਾ ਟਿਊਬਾਂ ਦੇ ਵਿੱਚ ਘੁੰਮਦਾ ਨਾ, ਡੀਐਮ ਵਾਟਰ ਆ ਜੀ ਇਹ ਸਾਡਾ।
ਓਕੇ।
ਹਾਂਜੀ।
ਮਤਲਬ ਤੁਸੀਂ ਕਹਿਣ ਦਾ ਭਾਵ ਇਹ ਆ ਵੀ ਇਹ ਜਿਹੜਾ ਇਹ ਆਪਾਂ ਇੱਕ ਬੋਟਲ ਭਰ ਲਈਏ, ਜਿਵੇਂ ਆਪਣੇ ਘਰ 'ਚ ਵੀ ਬੈਟਰੀ ਹੁੰਦੇ ਨੇ।
ਹਾਂਜੀ, ਹਾਂਜੀ।
ਹੈਂ?
ਉਹਨਾਂ ਵਿੱਚ ਵੀ ਇਹ ਬਿਲਕੁਲ, ਬਿਲਕੁਲ ਇਹ ਹਾਈ ਕੁਆਲਿਟੀ ਦਾ ਜਿੱਦਾਂ ਕਹਿੰਦੇ ਆਪਾਂ।
ਅੱਛਾ।
ਹਾਂਜੀ, ਹਾਂਜੀ।
ਮਤਲਬ ਹਾਈ ਕੁਆਲਿਟੀ ਦਾ ਮਤਲਬ ਇਹ,
ਇਹਦੀ ਕੰਡਕਟਿਵਿਟੀ ਐਕੂਰੇਟ ਆ, ਉਹਨਾਂ ਨਾਲੋਂ ਜ਼ਿਆਦਾ ਹਾਈ ਕੁਆਲਿਟੀ ਆ, ਜਿਹੜੇ ਆਪਣਾ ਸ਼ਾਪ ਸ਼ੂਪ ਤੇ ਮਿਲਦੇ ਆ ਨਾ ਜਿਹੜੇ ਡੀਐਮ ਵਾਟਰ, ਉਹਦੇ ਨਾਲੋਂ ਜ਼ਿਆਦਾ ਵਧੀਆ ਕੁਆਲਿਟੀ ਦਾ ਜੀ ਇਹ।
ਮਤਲਬ ਯਾਰ ਹੈ ਇੱਕ ਤਰ੍ਹਾਂ ਥਰਮਲ ਪਲਾਂਟ ਆ, ਪਿਉਰੀਫਿਕੇਸ਼ਨ ਤਾਂ ਇੱਥੇ ਪੂਰੀ ਆ, A to Z, A1 quality ਦਾ ਸਮਾਨ ਆਉਂਦਾ ਇੱਥੇ, ਹਨਾ? ਪਰ ਚਲੋ ਇਹ ਵੀ ਵਧੀਆ। ਚਲੋ ਇਹਨੂੰ ਆਪਾਂ ਭਰਦੇ ਆਂ ਇੱਕ ਚੀਜ਼, ਫਿਰ ਇਹਨੂੰ ਯੂਜ਼ ਕਰਕੇ ਦੇਖਦੇ ਆਂ ਕੀ ਬਣਦਾ, ਹਨਾ? ਵੈਰੀ ਗੁੱਡ ਭਾਜੀ। ਹਾਂ ਭਾਜੀ, ਸਾਡਾ ਵੀ ਭਰ ਲਿਓ। ਮਤਲਬ ਕਹਿਣ ਦਾ ਭਾਵ ਇਹ ਆ, ਮਹਿੰਦਰ ਭਾਜੀ ਸਾਡੇ SDO ਸਾਹਿਬ ਵੀ ਇਹੀ ਕਹਿ ਰਹੇ ਨੇ ਵੀ ਇੱਥੋਂ ਲੋਕ ਬਹੁਤ ਬੋਤਲਾਂ ਭਰ ਭਰ ਕੇ ਲੈ ਕੇ ਜਾਂਦੇ ਨੇ ਆਪਣੀ ਬੈਟਰੀਆਂ 'ਚ, ਆਪਣੇ ਬੈਟਰੀਆਂ 'ਚ ਪਾਉਣ ਨੂੰ। ਉਹ ਬਾਈ ਜਿਵੇਂ ਦੱਸ ਰਿਹਾ ਸੀ ਵੀ ਪੂਰਾ ਹਾਈ ਕੁਆਲਿਟੀ ਦਾ ਮਤਲਬ ਕਿ ਇਹ ਪਾਣੀ ਆ ਜਿਹੜਾ, ਜਿਹਨੂੰ ਆਪਾਂ ਤੇਜ਼ਾਬ ਕਹਿ ਦਿੰਦੇ ਆ, ਬੈਟਰੀਆਂ 'ਚ ਪਾਉਣ ਵਾਲਾ, ਬਿਲਕੁਲ ਹਾਈ ਕੁਆਲਿਟੀ ਦਾ। ਦੇਖ ਲਓ, ਜਿਹਦੇ ਨਾਲ ਦਿੱਲੀ ਤੱਕ ਦੀ ਬਿਜਲੀ ਬਣਦੀ ਆ ਜਿਹੜੇ ਪਲਾਂਟ 'ਚ, ਉਹ ਕਿਤੇ ਮਾੜੀ ਮੋਟੀ ਚੀਜ਼ ਤਾਂ ਨਹੀਂ ਜਨਰੇਟ ਕਰਦੇ ਹੋਣਗੇ, ਮਾੜੀ ਮੋਟੀ ਚੀਜ਼ ਤਾਂ ਨਹੀਂ ਯੂਜ਼ ਕਰਦੇ ਹੋਣਗੇ। ਸੋ ਚਲੋ ਭਾਜੀ, ਮੈਂ ਤਾਂ ਵੈਸੇ ਰਿਹਾ, ਮੈਂ ਵੀ ਥਰਮਲ 'ਚ ਬਹੁਤ ਆ, ਬਟ ਤੁਸੀਂ ਇਹ ਬਰੀਫ ਕਰਿਓ, ਇਹ ਕੀ ਹੈ? ਇਹ ਯੂਨਿਟਾਂ ਨੇ ਨਾ ਆਪਣੀਆਂ?
ਇਹ 1 ਨੰਬਰ ਸਟੇਜ ਹੈ, 2 ਨੰਬਰ ਸਟੇਜ ਹੈ, ਟਰਾਂਸਫਾਰਮਰ ਪਏ ਨੇ।
ਹਾਂ, ਮਤਲਬ ਇਹ ਛੇ ਮਤਲਬ ਯੂਨਿਟਾਂ ਨੇ, ਹਨਾ?
ਹਾਂ, ਇਹ ਦੋ ਯੂਨਿਟਾਂ ਹੁਣ ਉਹ ਹੋ ਗਈਆਂ, ਡਿਸਮੈਂਟਲ ਹੋ ਗਈਆਂ।
ਦੋ ਯੂਨਿਟਾਂ ਡਿਸਮੈਂਟਲ ਹੋ ਗਈਆਂ ਨੇ। ਤੇ ਜਿਵੇਂ ਬਠਿੰਡੇ ਵਾਲਾ ਥਰਮਲ ਸਾਰਾ ਹੀ ਡਿਸਮੈਂਟਲ ਹੋ ਗਿਆ ਸੀ, ਇਹਦੇ 'ਚ ਛੇ ਯੂਨਿਟ ਸੀਗੀਆਂ ਤੇ ਦੋ ਡਿਸਮੈਂਟਲ ਹੋ ਗਈਆਂ ਨੇ ਤੇ ਚਾਰ ਚੱਲ ਰਹੀਆਂ ਨੇ। ਤੇ ਭਾਜੀ, ਔਨ ਸਪੋਟ ਕਿੰਨੀਆਂ ਯੂਨਿਟਾਂ ਹੁਣ ਚੱਲ ਰਹੀਆਂ ਨੇ?
ਚਾਰ।
ਚਾਰੇ ਦੀਆਂ ਚਾਰੇ ਹੀ ਚੱਲ ਰਹੀਆਂ ਨੇ, ਹਨਾ?
ਲਿੱਦ ਪਤੋਰੇ ਚੱਕ ਦਿੰਦੇ ਆਪਾਂ। ਇੱਥੇ ਖੜਾ ਦੋ ਗੱਡੀ।
ਆ ਜਾਓ, ਹੁਣ ਤੁਹਾਨੂੰ ਕੋਈ ਅਗਲਾ ਪਾਰਟ ਦੱਸਦੇ ਆਂ, ਅਗਲੀ ਕੋਈ ਨੌਲੇਜ ਦੀ ਗੱਲ ਦੱਸਦੇ ਆਂ। ਜਿੰਨੀ ਕੁ ਸਾਨੂੰ ਓਨੀ ਕੁ ਦੇਈ ਜਾਣੀ ਆ ਤੁਹਾਨੂੰ ਵੀ। ਆ ਜਾਓ। ਆਹ ਦੇਖੋ, ਜਿਵੇਂ ਆਹ ਦੋ ਯੂਨਿਟ ਸੀਗੇ, ਇਹ ਡਿਸਮੈਂਟਲ ਕਰਤੇ ਨੇ, ਇਹ ਖਤਮ ਕਰਦੇ ਨੇ। ਇਹ ਸਾਰੇ ਜਿਵੇਂ ਇੱਧਰਲੇ ਪਾਸੇ ਆਹ ਬਿਲਡਿੰਗ ਬਣੀਆਂ ਹੋਈਆਂ ਨਾ, ਕੋਈ ਟਰਬਾਈਨ ਪਿਆ, ਕੁਛ ਪਿਆ, ਇਹ ਪਿਆ, ਉਹ ਪਿਆ, ਉਹ ਸਾਰਾ ਕੁਛ ਹੀ ਇੱਧਰ ਵੀ ਹੁੰਦਾ ਸੀ। ਇਹ ਦੋ ਯੂਨਿਟ ਬਿਲਕੁਲ ਖਾਲੀ ਕਰਤੇ ਤੇ ਰਹਿ ਗਏ ਚਾਰ। ਚਲੋ ਜੀ, ਚਲੋ ਜੀ, ਚਲੋ ਜੀ, ਆ ਜਾਓ ਲਿਫਟਾਂ ਵਿੱਚੋਂ। ਆ ਜਾਓ ਸਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੋਗਾ ਬਠਿੰਡਾ, ਮੋਗਾ ਬਠਿੰਡਾ, ਮੋਗਾ ਬਠਿੰਡਾ। ਲਾਹੌਰੀ ਜੀਰਾ, ਕਸ਼ਮੀਰੀ ਜੀਰਾ ਕਿ ਲਾਹੌਰੀ ਜੀਰਾ?
ਕਸ਼ਮੀਰੀ।
ਅੱਛਾ, ਹੁਣ ਕਸ਼ਮੀਰੀ ਲਾਹੌਰ ਤੋਂ ਇੱਧਰ ਆ ਗਏ। ਓਕੇ।
ਕਸ਼ਮੀਰੀ ਉੱਧਰ ਬਠਿੰਡਾ ਆ ਨਾ ਫਿਰ।
ਗੁਰੂ ਵਾਲਾ ਬਣੀਏ।
ਦੇਖੋ ਸੰਗਤ ਜੀ, ਦੇਖੋ, ਇਹ ਆ ਮਸ਼ੀਨਰੀ ਸੰਗਤ ਜੀ। ਇਹ ਤਾਂ ਐਂ ਲੱਗਦਾ ਜਿਵੇਂ ਅੰਡਰਟੇਕਰ ਆਉਣ ਵਾਲਾ ਹੁੰਦਾ। ਆਹ ਦੇਖੋ, ਇੱਧਰ ਹਰੀ ਲਾਈਟ ਜਗ ਰਹੀ ਹੈ।
ਆਵਾਜ਼ ਤੁਹਾਨੂੰ ਘੱਟ ਆਉਣੀ ਆ ਮੇਰੀ ਮਿੱਤਰੋ, ਤੇ ਤੁਸੀਂ, ਕਿਉਂਕਿ ਇੱਥੇ ਬਹੁਤ ਵੱਡਾ ਵੱਡਾ ਪ੍ਰੋਜੈਕਟ ਚੱਲ ਰਿਹਾ, ਸੋ ਤੁਹਾਨੂੰ ਮੈਂ ਦਿਖਾ ਸਕਦਾ, ਬੋਲ ਮੈਂ ਬਹੁਤ ਘੱਟ ਸਕਦਾ ਕਿਉਂਕਿ ਮੈਨੂੰ ਮੇਰੀ ਆਵਾਜ਼ ਹੀ ਨਹੀਂ ਸੁਣ ਰਹੀ। ਉਹ ਆਹ ਕਿਹੜੀ ਜੰਨਤ 'ਚ ਲੈ ਆਏ ਮਹਿੰਦਰ ਬਾਈ, ਉਹ ਆਹ ਕਿਹੜੀ ਜੰਨਤ 'ਚ ਲੈ ਆਏ ਏਸੀ ਹੈ ਮਹਿੰਦਰ ਬਾਈ? ਇਹ ਤਾਂ ਉਹੀ ਗੱਲ ਹੋ ਗਈ ਵੀ ਪੰਜਾਬ ਦਾ ਬਾਰਡਰ ਟੱਪੇ, ਮਨਾਲੀ ਦੀ ਬਰਫ਼ ਡਿੱਗਣ ਲੱਗ ਗਈ ਨਾਲ ਹੀ, ਹੈਂ। ਉਹ ਇੱਕ, ਦੋ, ਤਿੰਨ, ਸਾਰੇ ਹੀ ਚੱਲ ਰਹੇ ਆ। ਆਹ ਉੱਪਰ ਵੀ ਏਸੀ ਵੈਂਟ ਹੀ ਨੇ। ਬੱਲਾ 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 ਬੱਲਾ। ਅੱਛਾ, ਇਹਦੇ ਕਰਕੇ ਲੱਗੇ ਹੋਣਗੇ। ਓਕੇ, ਇਹਦੇ ਤੋਂ ਸਾਰਾ ਸਿਸਟਮ ਆਪਰੇਟ ਹੋ ਰਿਹਾ ਨਾ, ਮਤਲਬ ਮੰਨ ਲਓ ਇੱਕ ਯੂਨਿਟ ਜਾਂ ਦੋ ਯੂਨਿਟ ਇਹਦੇ ਤੋਂ ਆਪਰੇਟ ਹੁੰਦੀ ਹੋਊਗੀ। ਇਹ ਹੈ ਸਾਡਾ ਬਿਜਲੀ ਬੋਰਡ। ਉਹ ਦੇਖੋ, ਜਿਵੇਂ ਉਹ ਅੱਗੇ ਨੇ, ਉਹ ਵੀ ਸਾਰੇ ਯੂਨਿਟ ਚੱਲ ਰਹੇ ਨੇ, ਉਹ ਵੀ ਯੂਨਿਟ ਹੀ ਆਪਰੇਟ ਹੋ ਰਹੇ ਨੇ ਉੱਥੋਂ, ਉਹ ਬੰਦੇ ਬੈਠੇ ਨੇ। ਇਹ ਬਿਜਲੀ ਬਣ ਰਹੀ ਹੈ ਮਿੱਤਰੋ, ਬਿਜਲੀ ਇੱਥੋਂ ਆਪਰੇਟ ਹੋ ਰਿਹਾ ਸਾਰਾ ਬਿਜਲੀ ਦਾ ਸਿਸਟਮ। ਇਹ ਦਿੱਲੀ ਤੱਕ ਫੈਲਿਆ ਹੋਇਆ ਸਾਰਾ ਸਿਸਟਮ ਇਹਦਾ, ਥਰਮਲ ਪਲਾਂਟ ਦਾ। ਬੱਲਾ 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 ਬੱਲਾ। ਆਹ ਜਿਹੜਾ ਤੁਸੀਂ ਆਰਾਮ ਨਾਲ ਬੈਠੇ ਹੋ ਨਾ ਏਸੀਆਂ ਥੱਲੇ, ਪੱਖਿਆਂ ਥੱਲੇ, ਲਾਈਟ ਥੱਲੇ, ਇਹ ਸਾਰੀ ਇਹਦੀ ਦੇਣ ਆ। ਆਹ ਉੱਥੇ ਹੀ ਵਾਪਸ ਆ ਗਏ ਜਿੱਥੇ ਆਹ ਦੋ ਯੂਨਿਟ ਡਿਸਮੈਂਟਲ ਕਰਤੇ ਨੇ, ਡਿਸਟਰੋਏ ਕਰਤੇ ਨੇ। ਆਹ ਸਾਰੇ ਬਾਕੀ ਚਾਰ ਯੂਨਿਟ, ਉਹ ਕਾਰਨਰ ਤੱਕ ਆਹ ਚਾਰ ਯੂਨਿਟ ਨੇ। ਆਹ ਦੋ ਯੂਨਿਟ ਡਿਸਮੈਂਟਲ ਕਰਤੇ ਨੇ, ਉੱਥੇ ਤੱਕ ਦੋ ਯੂਨਿਟ ਬਣਦੇ ਸੀ ਇੱਥੇ ਤੱਕ, ਇਹ ਡਿਸਮੈਂਟਲ ਹੋ ਗਏ। ਆਹ ਬਚੇ ਨੇ ਚਾਰ ਯੂਨਿਟ। ਹੁਣ ਇਹ ਕਿੰਨੀ ਦੇਰ ਤੱਕ ਚੱਲਦੇ ਨੇ, ਇਹ ਬਾਬੇ ਨਾਨਕ ਨੂੰ ਹੀ ਪਤਾ। ਕੀ ਕਹਿ ਸਕਦੇ ਆ ਕਿੱਥੇ ਤੱਕ ਚੱਲਦੇ ਨੇ। ਸੋ ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ, ਅਸੀਂ ਤਾਂ ਸ਼ੁਰੂ ਤੋਂ ਹੀ ਕੋਸ਼ਿਸ਼ ਕੀਤੀ ਆ ਵੀ ਇਹ ਨਾ ਹੀ ਡਿਸਟਰੋਏ ਹੋਵੇ, ਇਹ ਸਾਰੇ ਯੂਨਿਟ ਦੁਬਾਰਾ ਚੱਲਣ, ਇਹ ਪਲਾਂਟ ਦੁਬਾਰਾ ਚੱਲੇ। ਚਲੋ, ਬਾਕੀ ਰੱਬ ਰਾਖਾ। ਆ ਵੀਰ ਮੇਰੇ, ਕੁਆਲਿਟੀ ਦੇਖੋ ਲੋਹੇ ਦੀ। ਆ V8, V12, W16 engine, ਇਹ ਤਾਂ ਮੈਂ ਕਹਿੰਦਾ ਵੀ ਤੁਸੀਂ ਇਹ ਲਾ ਲਓ ਕਿਹੜਾ ਇੰਜਨ ਹੋਊਗਾ ਇਹ। ਕੁਆਲਿਟੀ ਦੇਖੋ, ਬੱਲਾ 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 ਬੱਲਾ। ਇਹ ਕੁਆਲਿਟੀ ਅੱਜ ਕੱਲ੍ਹ ਕਿੱਥੇ ਲੋਹੇ ਦੀ ਮਿਲਦੀ ਹੋਊਗੀ? ਲਓ ਜੀ, ਇਹ ਚੱਲੇ ਆ ਗੇਟ ਤੋਂ ਬਾਹਰ, ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ। ਇਹ ਜੀ ਇਹਨਾਂ ਦਾ ਸਿਕਿਉਰਿਟੀ ਚੈੱਕ ਹੈ। ਇਹ ਹੋ ਗਏ ਆਪਾਂ ਥਰਮਲ ਪਲਾਂਟ ਤੋਂ ਬਾਹਰ। ਜਿੰਨਾ ਕੁ ਤੁਹਾਨੂੰ ਦਿਖਾ ਸਕੇ
ਉਹ ਕਰਾਣਾ ਆਪਣਾ KYC ਵਾਲਾ।
ਅਸੀਂ ਦਿਖਾਇਆ। ਕਿਸੇ ਦਿਨ ਫੇਰ ਤੁਹਾਨੂੰ ਲੰਬਾ ਟੂਰ ਦਿਖਾਵਾਂਗੇ ਇਹਦਾ।
ਚਾਹੀਦੇ ਆ, ਅੰਦਰ ਮੇਰੇ ਬੈਗ 'ਚ ਪਏ ਆ।
ਕਹਿੰਦੇ ਜੀ ਆਉਣ ਲੱਗੇ ਵੀ ਉਹੀ ਗੱਲ ਤੇ ਜਾਣ ਲੱਗੇ ਵੀ ਉਹੀ ਗੱਲ ਹੈ, ਵੀ ਆਉਣ ਲੱਗੇ ਵੀ ਫਾਟਕ ਹੀ ਲੱਗਿਆ ਰਿਹਾ ਤੇ ਜਾਣ ਲੱਗੇ ਵੀ ਫਾਟਕ ਲੱਗਿਆ ਰਿਹਾ। ਐਕਚੁਅਲੀ ਗੱਲ ਕੀ ਸੀ ਵੀ ਅਸੀਂ ਗਏ ਹਾਂ ਇੱਧਰੋਂ ਪਾਠ ਤੋਂ ਸਿੱਧਾ ਆਪਣਾ ਥਰਮਲ ਪਲਾਂਟ, ਤੇ ਥਰਮਲ ਪਲਾਂਟ ਤੋਂ ਫਿਰ ਅਸੀਂ ਫੇਰ ਆਏ ਹਾਂ ਇੱਧਰ ਜਿੱਥੇ ਪਾਠ ਸੀ, ਉੱਥੇ ਹੀ ਆਪਣੇ ਨਿਰੰਜਨ ਬਾਈ ਦਾ ਘਰ ਸੀ। ਤੇ ਨਿਰੰਜਨ ਬਾਈ ਦੇ ਘਰ ਤੋਂ ਹੁਣ ਫੇਰ ਵਾਪਸੀ, ਫੇਰ ਫਾਟਕ ਲੱਗਿਆ। ਤੇ ਚਲੋ, ਇਹਦੇ 'ਚ ਵੀ ਕਹਿੰਦੇ ਕੋਈ ਚੰਗਾ ਹੀ ਹੁੰਦਾ, ਜੇ 2 ਮਿੰਟ ਅੱਗੇ ਪਿੱਛੇ ਲੱਗ ਜਾਣ ਤੇ ਕੋਈ ਦਿੱਕਤ ਨਹੀਂ। ਆਪਾਂ ਨੂੰ ਕਿਹੜਾ ਕਿਸੇ ਚੀਜ਼ ਦੀ ਕਾਹਲੀ ਆ, ਨਾ ਆਪਾਂ ਕਾਹਲੀ ਕਰੀਦੀ ਆ ਹੁਣ, ਤੇ ਆਰਾਮ ਨਾਲ ਸਬਰ ਸੰਤੋਖ ਨਾਲ ਚੱਲੀਦਾ। ਤੇ ਚਲੋ, ਵੇਟ ਕਰ ਰਹੇ ਆ ਫਾਟਕਾਂ ਦਾ ਵੀ ਕਦੋਂ ਖੁੱਲ੍ਹਣ, ਟ੍ਰੇਨ ਆਵੇ। ਵੈਸੇ ਮੈਨੂੰ ਲੱਗਦਾ ਜਿੱਥੇ ਤੱਕ ਵੀ ਆ ਗਈ ਟ੍ਰੇਨ, ਸੱਚੀ ਆ ਗਈ, ਸੱਚੀ ਆ ਗਈ ਭਾਈ, ਸੱਚੀ ਆ ਗਈ। ਤੇ ਅੱਜ ਮੈਂ ਉਹਨੂੰ ਕੀ ਕਹਿੰਦੇ ਹੁੰਦੇ ਨੇ, ਜਿਹੜੀ ਫਾਸਟ ਵੀਡੀਓ ਬਣਾਉਂਦੇ ਹੁੰਦੇ ਆ, ਟਾਈਮ ਲੈਪ, ਅੱਜ ਮੈਂ ਆਉਂਦੇ ਹੋਏ ਟ੍ਰੇਨ ਦਾ ਟਾਈਮ ਲੈਪ ਵੀ ਬਣਾਇਆ ਸੀ। ਆਹ ਲਓ, ਹੁਣ ਨਾਰਮਲ ਵੀ ਦੇਖ ਲਓ। ਲਓ ਜੀ।
ਬਹੁਤ ਚਿਰਾਂ ਬਾਅਦ ਦੇਖ ਲਓ ਹੈ ਨਾ, ਟ੍ਰੇਨਾਂ ਦਾ ਫਾਟਕਾਂ 'ਤੇ ਖੜ੍ਹੇ ਹਾਂ, ਟ੍ਰੇਨਾਂ ਲੰਘਣ ਦੀ ਵੇਟ ਕੀਤੀ ਆ। ਨਹੀਂ ਤਾਂ ਪੁਰਾਣੇ ਟਾਈਮ ਜਦੋਂ ਅਸੀਂ ਕਾਲਜ ਪੜ੍ਹਦੇ ਹੁੰਦੇ ਸੀ, ਉਦੋਂ ਤਾਂ ਬਹੁਤ ਘੰਟਾ ਘੰਟਾ ਫਾਟਕਾਂ 'ਤੇ ਖੜ੍ਹਨਾ ਪੈਂਦਾ ਹੁੰਦਾ ਸੀ। ਉਦੋਂ ਆਹ ਫਲਾਈਓਵਰ ਜੇ ਵੋ ਬਹੁਤੇ ਹੈ ਨਹੀਂ ਸੀਗੇ। ਹੁਣ ਕਈਆਂ ਨੇ ਕਹਿਣਾ ਇਹ ਤਾਂ ਬਾਹਲਾ ਪੁਰਾਣਾ ਲੱਗਦਾ, ਜਿਵੇਂ ਗੱਲ ਕਰਦਾ ਵੀ ਬਾਹਲੀ ਬੁੱਢੀਆਂ ਜਿਹੀਆਂ ਵਾਲੀਆਂ ਗੱਲਾਂ ਕਰਦਾ, ਬੁੱਢਿਆਂ ਵਾਲੀਆਂ। ਪਰ ਆਹ ਜਾਣੀ ਕਿ ਉਹੀ 12-13 'ਚ, 11-12 'ਚ ਇੱਦਾਂ ਬਹੁਤੇ ਕਿਹੜਾ ਫਲਾਈਓਵਰ ਬਣੇ ਸੀ ਉਦੋਂ। ਫਾਟਕਾਂ ਨੂੰ, ਫਾਟਕ ਜ਼ਿਆਦਾ ਸੀ, ਫਲਾਈਓਵਰ ਘੱਟ ਸੀ। ਹੁਣ ਤਾਂ ਟਾਵੇਂ ਟਾਵੇਂ ਹੀ ਨੇ ਫਾਟਕ ਕਿਤੇ। ਫਾਟਕ ਤਾਂ ਉੱਥੇ ਹੀ ਨੇ ਸਾਰੇ, ਪਰ ਉੱਤੋਂ ਫਲਾਈਓਵਰ ਬਣ ਗਏ। ਜਿਵੇਂ ਆਹ ਸਾਡੇ ਇੱਥੋਂ ਆਹ ਦੇਖੋ ਫਲਾਈਓਵਰ ਨਿਕਲ ਗਿਆ ਉੱਪਰ। ਤਾਂ ਆਹ ਕੁਝ ਕੁ ਸੁਸਾਇਟੀ ਸੀਗੀਆਂ ਜਿਹੜੀਆਂ ਇੱਧਰ ਰਹਿ ਜਾਂਦੀਆਂ ਨੇ ਫਾਟਕਾਂ ਤੋਂ, ਸੋ ਉਹਨਾਂ ਨੂੰ ਫਾਟਕ ਟੱਪ ਕੇ ਹੀ ਜਾਣਾ ਪੈਂਦਾ। ਚਲੋ ਜੀ ਭਾਈ, ਖੋਲ੍ਹ ਦੇ ਫਾਟਕ ਵਾਲਿਆ ਫਾਟਕ ਤੇ ਚੱਲੀਏ। ਲਓ ਜੀ, let's go. ਲੋ ਵੀ ਵੀਰਿਓ, ਇਹ ਆ ਸੜਕਾਂ ਦੀ ਰਾਣੀ, ਇਹ ਦਿੱਲੀ ਦੀ ਰਾਣੀ, ਦਿੱਲੀ ਤੋਂ ਪੰਜਾਬ ਤੱਕ ਦੀ ਰਾਣੀ। ਇਹ ਉਹ ਭਾਗਾਂ ਵਾਲੀ ਹੈ ਜਿਹਨੇ ਤਕਰੀਬਨ 80 ਕੁ ਹਜ਼ਾਰ ਦੇ ਤਕਰੀਬਨ ਚਲਾਨ ਇਹ ਆਪਣੇ 'ਤੇ ਝੱਲ ਚੁੱਕੀ ਆ। ਉਫ ਤੱਕ ਨਹੀਂ ਕੀਤੀ ਇਸ ਮਾਂ ਦੀ ਧੀ ਨੇ, ਉਫ ਤੱਕ ਨਹੀਂ ਕੀਤੀ। ਇਹ ਉਹ ਆ ਭਾਗਾਂ ਵਾਲੀ। ਤੇ ਕਿੰਗ ਜੀ ਵੀ ਇੱਧਰ ਖੜ੍ਹੇ ਨੇ ਸਾਡੇ ਬਾਈ ਜੀ। ਇਹ ਕਿਤੇ ਮੰਨਦੀ ਹੈ ਪਰਵਾਹ? ਕਹਿੰਦੀ ਹੁਣ ਵੀ ਮੈਨੂੰ ਮਾਰੋ ਸੈਲਫ, ਜਿੱਥੇ ਮਰਜ਼ੀ ਲੈ ਜਾਓ, ਮੈਂ ਨਹੀਂ ਮੰਨਦੀ। ਚਲਾਨਾਂ ਦੀ ਰਾਣੀ 7, ਸਾਡੀ 7 ਨੰਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਸਲਾਮ ਵਾਲੇਕਮ, ਹਾਲੇਲੂਇਆ।